ਸਰਕਾਰ ਦੇ ਵੱਲੋਂ ਨੌਕਰੀਆਂ ਪਿੱਛੇ ਭੱਜ ਰਹੇ ਨੌਜਵਾਨਾਂ ਨੂੰ ਆਪਣਾ ਰੁਜ਼ਗਾਰ ਤੇ ਉਦਯੋਗ ਸਥਾਪਿਤ ਕਰਨ ਦੇ ਲਈ ਵਿੱਚ ਮਦਦ ਕਰਨ ਦੇ ਲਈ ਇੱਕ ਮਹੀਨੇ ਦਾ ਵਿਸ਼ੇਸ਼ ਕੋਰਸ ਸ਼ੁਰੂ ਕੀਤਾ ਗਿਆ ਸੀ, ਜਿਸ ਦਾ ਮੁੱਖ ਉਦੇਸ਼ ਇਹ ਹੈ ਕਿ ਦੇਸ਼ ਦੇ ਨੌਜਵਾਨਾਂ ਨੌਕਰੀਆਂ ਮੰਗਣ ਦੀ ਬਜਾਏ ਨੌਕਰੀਆਂ ਦੇਣ ਵਾਲੇ ਬਣ ਸਕਣ, ਜਿਸ ਦੇ ਕਾਰਨ ਪਠਾਨਕੋਟ ਸ਼ਹਿਰ ਦੇ ਖਾਨਪੁਰ ਦੇ ਵਿੱਚ Regional Centre of Internship Development Chandigarh ਦੇ ਵੱਲੋਂ ਨੌਜਵਾਨਾਂ ਨੂੰ ਆਪਣਾ ਰੁਜ਼ਗਾਰ ਤੇ ਉਦਯੋਗ ਸਥਾਪਿਤ ਕਰਨ ਦੀ ਸਿਖਲਾਈ ਦਿੱਤੀ ਗਈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਕੇਂਦਰ ਦੇ ਕੋਆਰਡੀਨੇਟਰ ਸ਼ਸ਼ਾਂਕ ਸਵਾਲ ਨੇ ਦੱਸਿਆ ਹੈ ਕਿ ਇਹ course Small Industry Development Bank of India ਦੁਆਰਾ ਸਪਾਂਸਰ ਕੀਤਾ ਗਿਆ ਤੇ ਇਹ ਕੋਰਸ ਇੱਕ ਮਹੀਨਾ ਚੱਲਿਆ, ਜਿਸ ਦੇ ਵਿੱਚ ਕੋਰਸ ਕਰਨ ਵਾਲੇ ਵਿਦਿਆਰਥੀਆਂ ਨੂੰ ਵੱਖ-ਵੱਖ ਵਿਭਾਗਾਂ ਤੇ ਸਫਲ ਕਾਰੋਬਾਰੀਆਂ ਨੂੰ ਬੁਲਾ ਕੇ ਸਿਖਲਾਈ ਦਿੱਤੀ ਗਈ ਤਾਂ ਜੋ ਉਹ ਵੀ ਆਪਣਾ ਸਫਲ ਉਦਯੋਗ ਜਾਂ ਕਾਰੋਬਾਰ ਸਥਾਪਿਤ ਕਰ ਸਕਣ। ਤੇ ਉੱਥੇ ਇਹ ਕੋਰਸ ਸਮਾਪਤ ਹੋਇਆ ਹੈ ਤੇ ਜਿਸ ਦੇ ਵਿੱਚ ਸੁਨੀਲ ਕੁਮਾਰ ਸੀਨੀਅਰ ਮੈਨੇਜਮੈਂਟ ਸੀਨੀਅਰ ਸਲਾਹਕਾਰ, ਸਤਵਿੰਦਰ ਸਿੰਘ ਸੈਂਟਰ ਕੋਆਰਡੀਨੇਟਰ, ਸ਼ਸ਼ਾਂਕ ਸਾਵਾਲ, ਪ੍ਰਿਯੰਕਾ ਸ਼ਰਮਾ, ਹਿੰਮਤ ਓਬਰਾਏ ਤੇ ਕੋਰਸ ਸਫਲਤਾਪੂਰਵਕ ਪੂਰਾ ਕਰਨ ਵਾਲੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਵੰਡੇ। ਸੀਨੀਅਰ ਮੈਨੇਜਰ ਸੁਨੀਲ ਕੁਮਾਰ ਨੇ ਸਰਕਾਰ ਦੇ ਵੱਲੋਂ ਸ਼ੁਰੂ ਕੀਤੀਆਂ ਗਈਆਂ ਸਕੀਮਾਂ ਬਾਰੇ ਵਿਸਤਾਰ ਦੇ ਵਿੱਚ ਜਿਹੜੀ ਉਹ ਜਾਣਕਾਰੀ ਦਿੱਤੀ ਹੈ ਤੇ ਇਹ ਵੀ ਦੱਸਿਆ ਕਿ ਉਹ ਆਪਣਾ ਕਾਰੋਬਾਰ ਜਾਂ ਉਦਯੋਗ ਸਥਾਪਿਤ ਕਰਨ ਦੇ ਲਈ ਬੈਂਕ ਤੋਂ ਕਰਜ਼ਾ ਕਿਵੇਂ ਲੈ ਸਕਦੇ ਨੇ, ਜਿਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਨੌਜਵਾਨਾਂ ਨੂੰ ਆਪਣਾ ਰੁਜ਼ਗਾਰ ਸਥਾਪਿਤ ਕਰਨ ਦੇ ਲਈ ਕਈ ਤਰ੍ਹਾਂ ਦੀ ਸਬਸਿਡੀਆਂ ਵੀ ਦਿੱਤੀਆਂ ਜਾ ਰਹੀਆਂ ਨੇ।
ਕੋਈ ਵੀ ਉਹਨੂੰ ਪ੍ਰੋਬਲਮ ਆਉਂਦੀ ਹੈ, ਉਹਦੇ ਕੋਲ ਸਕਿੱਲਸ ਹੋਣਗੇ, ਉਹ ਡੈਫੀਨੇਟਲੀ ਉਹ ਕਰੇਗਾ। ਮੈਨੂੰ ਲੱਗਦਾ ਕਿ ਸਾਡੇ ਇੱਥੇ ਪੰਜਾਬ ਦੇ ਯੁਵਾ, ਪਠਾਨਕੋਟ ਦੇ ਯੁਵਾ 'ਚ ਕੋਈ ਕਮੀ ਨਹੀਂ ਹੈ। ਅਗਰ ਉਹਨੂੰ ਸਹੀ ਰਾਹ, ਐਕਸਪੋਜ਼ਰ ਤੇ ਸਕਿੱਲ ਦਿੱਤਾ ਜਾਏ, ਉਹ ਕੱਲ੍ਹ ਨੂੰ ਕੋਈ ਵੀ ਕਿਸੇ ਵੀ ਕੰਪਨੀ ਦਾ ਸੀਈਓ ਬਣ ਸਕਦੇ ਨੇ ਜੀ। ਬਿਲਕੁਲ, ਪਠਾਨਕੋਟ ਵਾਸਤੇ ਸਰ, ਪਠਾਨਕੋਟ ਇੱਕ ਮੈਂ ਬਾਰ-ਬਾਰ ਕਹਿ ਰਿਹਾ, ਅਸੀਂ ਸਿਰਫ ਔਰ ਸਿਰਫ ਸਟੋਨ ਕ੍ਰਸ਼ਰ ਇੰਡਸਟਰੀ 'ਚ ਕਿਉਂ ਡਿਪੈਂਡੈਂਟ ਹਾਂ? ਸਾਡੇ ਇੱਥੇ ਇੰਨੀ ਟੂਰਿਜ਼ਮ ਦਾ ਮਤਲਬ ਅਸੀਂ ਡਿਵੈਲਪ ਕਰ ਸਕਦੇ ਹਾਂ। ਹਾਈਕਿੰਗ ਵਾਸਤੇ ਧਰਮਸ਼ਾਲਾ ਬੱਚੇ ਮਤਲਬ ਟੂਰਿਸਟ ਜਾਂਦਾ, ਉਹ ਉੱਥੇ ਹਾਈਕਿੰਗ ਕਰਦਾ। ਧਾਰ ਬਲੋਕ 'ਚ ਕਿੰਨੇ ਵਧੀਆ ਹਾਈਕਿੰਗ ਸਾਈਟਸ ਬਣ ਸਕਦੀ। ਸਾਡਾ ਮਿਨੀ ਗੋਆ ਦੇਖ ਲਓ ਕਿੰਨਾ ਸੋਹਣਾ, ਕਥਲੌਰ ਦੇਖ ਲਓ ਉਹ ਕਿੰਨਾ ਸੋਹਣਾ। ਮਤਲਬ ਬਹੁਤ ਕੁਛ ਹੈ, ਇੱਥੇ ਟੂਰਿਜ਼ਮ ਇੰਡਸਟਰੀ ਐਕਸਪਲੋਰ ਕਰ ਸਕਦੇ ਹਾਂ। ਹੁਣ ਮੈਂ ਪਿਛਲੇ ਇੱਕ ਪ੍ਰੈਸ ਵਾਰਤਾ 'ਚ ਮੈਂ ਮੈਂਸ਼ਨ ਕੀਤਾ ਸੀ, ਇਹ ਇੱਥੇ ਬਿਲਾਵਰ ਪਿੰਡ ਹੈ ਜੀ ਕਠੂਏ ਲਾਗੇ, ਉਹ ਤੋਂ ਅੱਗੇ ਇੱਕ ਡੰਗਰੀ ਕਰਕੇ ਪਿੰਡ ਆਉਂਦਾ। ਉੱਥੇ ਐਡਾ ਵੱਡਾ ਇੰਟਰਨੈਸ਼ਨਲ ਕਾਲ ਸੈਂਟਰ ਅਗਰ ਖੁੱਲ੍ਹ ਸਕਦਾ ਹੈ ਤਾਂ ਪਠਾਨਕੋਟ ਕਿਉਂ ਨਹੀਂ ਖੁੱਲ੍ਹ ਸਕਦਾ? ਉੱਥੇ ਤਾਂ ਕੋਈ ਕਨੈਕਟੀਵਿਟੀ ਵੀ ਹੈ ਨਹੀਂ। ਸਾਡੇ ਇੱਥੇ ਰੇਲ ਕਨੈਕਟੀਵਿਟੀ ਇੰਨੀ ਅੱਛੀ ਹੈ, ਅਗਰ ਪਰਮਾਤਮਾ ਨੇ ਚਾਹਾ ਤੇ ਏਅਰ ਕਨੈਕਟੀਵਿਟੀ ਬਹੁਤ ਜਲਦੀ ਸ਼ੁਰੂ ਹੋ ਜਾਏਗੀ। ਤਾਂ ਪਠਾਨਕੋਟ ਅਸੀਂ ਕਿਉਂ ਨਹੀਂ ਐਕਸਪਲੋਰ ਕਰ ਰਹੇ ਆਪਣੇ ਆਪ ਨੂੰ? ਅਸੀਂ ਸਿਰਫ ਸਟੋਨ ਇੰਡਸਟਰੀ 'ਚ ਕਿਉਂ? ਅੱਛੀ ਇੰਡਸਟਰੀ ਹੈ, ਬਹੁਤ ਲੋਕਾਂ ਨੂੰ ਰੋਜ਼ਗਾਰ ਦੇ ਰਹੀ ਹੈ, ਇੱਥੇ ਰੈਵਨਿਊ ਆ ਰਿਹਾ, ਲੇਕਿਨ ਉਸ ਦੇ ਉੱਪਰ ਅਸੀਂ ਕਿਉਂ ਡਿਪੈਂਡੈਂਟ ਰਹੀਏ?
ਮੇਰਾ ਇਹੀ ਮਾਧਿਅਮ, ਮਤਲਬ ਮੇਨ ਮੋਟਿਵ ਇਹੀ ਹੈ ਕਿ ਪਠਾਨਕੋਟ 'ਚ ਇੰਡਸਟਰੀ ਜ਼ਿਆਦਾ ਹੈ। ਹੁਣ ਹੋਟਲਸ ਆ ਰਹੇ ਨੇ ਇੱਥੇ, ਬੜਾ ਸੁਣਨ 'ਚ ਆ ਰਿਹਾ ਕਿ ਇਹ ਵਾਲਾ ਫਾਈਵ ਸਟਾਰ ਆ ਰਿਹਾ, ਉਹ ਵਾਲਾ ਫਾਈਵ ਸਟਾਰ ਆ ਰਿਹਾ। ਕਿੰਨੇ ਕੁ ਬੱਚੇ ਸਾਡੇ ਇੱਥੇ ਸ਼ੈਫ ਲੱਗਣਗੇ? ਕਿੰਨੇ ਕੁ ਬੱਚੇ ਸਾਡੇ ਮੈਨੇਜਰਸ ਲੱਗਣਗੇ? ਸਾਰੇ ਬਾਹਰੋਂ ਆਉਣਗੇ। ਉਹ ਇਹੀ ਮੋਟਿਵ ਹੈ ਕਿ ਇੱਥੇ ਇੰਡਸਟਰੀ ਜ਼ਿਆਦਾ ਡਿਵੈਲਪ।